ਪੇਰੈਂਟਸ ਮੀਟਿੰਗ ਪੀਟੀਐਮ ਰੱਖੀ ਗਈ ਹੈ, ਜਿਹਦਾ ਟਾਈਮ ਸੀ ਸਵਾ ਦਸ, ਸਾਢੇ ਦਸ ਦੇ ਵਿੱਚ। ਮੇਰੇ ਹਿਸਾਬ ਦੇ ਮੁਤਾਬਕ ਇੱਥੇ ਸੰਤਾਲੀ ਦੇ ਕਰੀਬ ਬੱਚੇ ਪੜ੍ਹ ਰਹੇ ਨੇ। ਇਹ ਤਿੰਨ ਮਹੀਨੇ ਬਾਅਦ ਦੁਬਾਰਾ ਪੇਰੈਂਟਸ ਮੀਟਿੰਗ ਹੋਈ ਹੈ, ਚੌਥਾ ਮਹੀਨਾ ਚੱਲ ਰਿਹਾ, ਪਹਿਲਾਂ ਵੀ ਹੋਈ ਹੈ। ਪੀਟੀਐਮ ਦਾ ਮਤਲਬ ਹੈ ਤੁਸੀਂ ਆਪਣੇ ਬੱਚੇ ਦਾ ਤਿੰਨ ਮਹੀਨੇ ਦੇ ਵਿੱਚ ਬੱਚੇ ਨੇ ਕਿਆ ਕੀਤਾ, ਕਿੰਨਾ ਅੱਗੇ ਵਧਿਆ, ਉਹ ਅੱਗੇ ਚੱਲ ਵੀ ਰਿਹਾ ਪੜ੍ਹਾਈ 'ਚ ਜਾਂ ਪਿੱਛੇ ਹੈ। ਕਿਉਂਕਿ ਪੇਰੈਂਟਸ ਮੀਟਿੰਗ ਦਾ ਮਤਲਬ ਹੁੰਦਾ ਟੀਚਰ ਕੋਲ ਬੈਠ ਕੇ ਤੁਸੀਂ ਆਪਣੇ ਬੱਚੇ ਦੇ ਬਾਰੇ ਪੁੱਛਣਾ, ਮੇਰਾ ਬੱਚਾ ਪੜ੍ਹ ਰਿਹਾ ਸਹੀ, ਮੇਰਾ ਬੱਚਾ ਸ਼ਰਾਰਤਾਂ ਤਾਂ ਨਹੀਂ ਕਰ ਰਿਹਾ, ਮੇਰਾ ਬੱਚਾ ਪੜ੍ਹਾਈ 'ਚ ਕਿਵੇਂ ਦਾ ਹੈ, ਕਿੱਦਾਂ ਦਾ ਉਹਦਾ ਇੱਥੇ ਦਾ ਜਿਹੜਾ ਮੰਨ ਲਓ ਉਹਦਾ ਮਿਲਣ ਵਰਤਣ ਹੈ ਉਹ ਕਿਹੋ ਜਿਹਾ ਹੈ, ਸੁਭਾਅ ਕਿੱਦਾਂ ਦਾ ਉਹਦਾ, ਕੋਈ ਬੱਚੇ 'ਚ ਗਲਤ ਐਬ ਤਾਂ ਨਹੀਂ ਹੈ, ਕੋਈ ਬੱਚੇ ਦੇ ਵਿੱਚ ਗਲਤ ਸ਼ਰਾਰਤ ਤਾਂ ਨਹੀਂ ਹੈ। ਇਹ ਪੀਟੀਐਮ ਦਾ ਮਤਲਬ ਇਹੀ ਹੈ ਤੁਸੀਂ ਆਪਣੇ ਬੱਚੇ ਦੇ ਭਵਿੱਖ ਬਾਰੇ ਪਤਾ ਕਰਨਾ ਵੀ ਜਿਹੜੇ ਸਕੂਲ 'ਚ ਅਸੀਂ ਬੱਚੇ ਨੂੰ ਭੇਜ ਰਹੇ ਹੈ ਉਸ ਸਕੂਲ ਦੇ ਵਿੱਚ ਜਾ ਕੇ ਟੀਚਰ ਨਾਲ ਅਸੀਂ ਗੱਲਬਾਤ ਕਰੀਏ। ਸੰਤਾਲੀ ਦੇ ਵਿੱਚੋਂ ਮੇਰੇ ਹਿਸਾਬ ਨਾਲ ਬਹੁਤ ਘੱਟ ਪੇਰੈਂਟਸ ਆਏ ਹੈ, ਕਿਉਂਕਿ ਜੇ ਤਾਂ ਅਸੀਂ ਪ੍ਰਾਈਵੇਟ 'ਚ ਹੈ, ਪ੍ਰਾਈਵੇਟ ਵਾਲੇ ਤਾਂ ਕੰਡੀਸ਼ਨ ਲਾ ਦਿੰਦੇ ਆ ਵੀ ਜੀ ਤੁਸੀਂ ਆਪਣੇ ਮਾਪੇ ਨੂੰ ਨਾਲ ਲੈ ਕੇ ਆਉਣਾ ਤਾਂ ਤੁਹਾਨੂੰ ਬਕਾਇਦਾ ਨੰਬਰ ਦੱਸੇ ਜਾਣਗੇ, ਤਾਂ ਤੁਹਾਡੇ ਕਹਿਣੋਂ ਆਪਣਾ ਲੈਂਦੇ ਫੀਸ ਵੀ ਜਮ੍ਹਾਂ ਕੀਤੀ ਜਾਊਗੀ। ਤੁਸੀਂ ਇੱਕ ਗੱਲ ਦੇਖੋ, ਪੰਜਾਬ ਸਰਕਾਰ ਦਾ ਕਿੱਡਾ ਬੜਾ ਉਪਰਾਲਾ। ਹੁਣ ਦਾਖਲਾ ਮੁਹਿੰਮ ਦੋ ਹਜ਼ਾਰ ਛੱਬੀ ਸ਼ੁਰੂ ਹੋ ਗਈ। ਸਰਕਾਰ ਨੇ ਭਾਰਤ ਸਰਕਾਰ ਦੇ ਸਿੱਖਿਆ ਖੇਤਰ ਵਿੱਚੋਂ ਪੰਜਾਬ ਨੂੰ ਐਲਾਨਿਆ ਨੰਬਰ ਇੱਕ। ਇਹਦੇ ਵਿੱਚ ਪਹਿਲਾਂ ਕੇਰਲਾ ਸਭ ਤੋਂ ਅੱਗੇ ਹੁੰਦਾ ਤਾ, ਹੁਣ ਐਤਕੀਂ ਸਰਵੇਖਣ ਕੇਰਲਾ ਨੂੰ ਵੀ ਪਛਾੜਤਾ ਪੰਜਾਬ ਨੇ ਸਿੱਖਿਆ ਕ੍ਰਾਂਤੀ ਦੇ ਵਿੱਚ। ਇਹ ਸਿੱਖਿਆ ਕ੍ਰਾਂਤੀ ਕਦੋਂ ਤੋਂ ਸ਼ੁਰੂ ਹੋਈ? ਜਦੋਂ ਤੋਂ ਸਰਕਾਰ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਬਾਈ ਦੇ ਵਿੱਚ ਹੋਂਦ ਚ ਆ ਗਈ। ਤੁਹਾਡੇ ਸਕੂਲਾਂ ਦੇ ਵਿੱਚ ਇਹੀ ਨੱਕੀਆਂ ਸਕੂਲ ਹੁੰਦਾ ਸੀ ਜਿਹਦੀ ਪਹਿਲੇ ਚਾਰ ਦੀਵਾਰੀ ਨਹੀਂ ਸੀ, ਜਿੱਥੇ ਪਸ਼ੂ ਘੁੰਮਦੇ ਸੀ, ਜਿੱਥੇ ਚੋਰੀਆਂ ਵੀ ਹੁੰਦੀਆਂ ਸੀ। ਅੱਜ ਉਹੀ ਨੱਕੀਆਂ ਦਾ ਸਕੂਲ ਹੈ ਜਿਹਦੀ ਆਲੀਸ਼ਾਨ ਬਿਲਡਿੰਗ ਬਣੀ ਹੋਈ ਹੈ। ਬਾਥਰੂਮ ਟਾਇਲਟ ਦੇਖ ਲਓ ਕਿੱਦਾਂ ਦੇ ਵੀਆਈਪੀ ਵਾਂਗ। ਤੁਸੀਂ ਬੱਚਿਆਂ ਨੂੰ ਤੁਹਾਡਿਆਂ ਨੂੰ ਬੈਠਣ ਵਾਸਤੇ ਕਿੰਨੇ ਵਧੀਆ ਬੈਂਚ, ਤੇ ਆਹ ਦੇਖ ਲਓ ਇੱਕ ਲੱਖ ਰੁਪਏ ਦਾ ਜਿਹੜਾ ਬਕਾਇਦਾ ਪੈਨਲ ਲੱਗਿਆ ਹੋਇਆ ਜਿਹਦੇ ਤੇ ਤੁਹਾਡੇ ਬੱਚੇ ਪੜ੍ਹ ਰਹੇ ਆ। ਜਿਹੜੀ ਫੈਸਿਲਿਟੀ ਤੁਹਾਨੂੰ ਪ੍ਰਾਈਵੇਟ 'ਚ ਮਿਲਦੀ ਸੀ, ਜਿਹੜੀ ਪ੍ਰਾਈਵੇਟ ਵਾਲੇ ਦੱਸਦੇ ਜੀ ਤੁਸੀਂ ਸਾਡੇ ਸਕੂਲ 'ਚ ਬੱਚੇ ਭੇਜੋ, ਅੱਜ ਉਹੀ ਫੈਸਿਲਿਟੀ ਉਹੀ ਸੁਵਿਧਾ ਤੁਹਾਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੰਜਾਬ ਸਰਕਾਰ ਦੇ ਜਦੋਂ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਹੜੇ ਸਾਡੇ ਇੱਥੇ ਦੇ ਹਲਕੇ ਦੇ ਐਮਐਲਏ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਜਿਨ੍ਹਾਂ ਕੋਲ ਸਿੱਖਿਆ ਖੇਤਰ ਹੈ, ਜਿਹੜਾ ਪੂਰਾ ਪੰਜਾਬ ਦਾ ਸਿੱਖਿਆ ਨੂੰ ਦੇਖਦੇ ਹੈ, ਇੰਨੇ ਮਿਹਨਤੀ ਸਿੱਖਿਆ ਮੰਤਰੀ ਹੈ, ਉਹਨਾਂ ਨੇ ਹਮੇਸ਼ਾ ਸਕੂਲਾਂ 'ਚ, ਅੱਜ ਵੀ ਮੇਰੇ ਹਿਸਾਬ ਨਾਲ ਉਹ ਇਸ ਹਲਕੇ 'ਚ ਘੁੰਮ ਰਹੇ ਆ, ਅੱਜ ਵੀ ਉਹ ਜਾ ਕੇ ਇਕੱਲੇ ਇਕੱਲੇ ਸਕੂਲ 'ਚ, ਜਿੱਥੇ ਜਿੱਥੇ ਮੰਨ ਲਓ ਸਕੂਲਾਂ ਦੇ ਵਿੱਚ ਆਪ ਜਾ ਕੇ ਸਰਕਾਰੀ ਸਕੂਲਾਂ 'ਚ ਬੱਚਿਆਂ ਦੇ ਮਾਪੇ ਨਾਲ ਗੱਲ ਕਰਕੇ ਪੀਟੀਐਮ ਮੀਟਿੰਗ ਦੇ ਵਿੱਚ ਹਾਜ਼ਰੀ ਲਵਾ ਰਹੇ ਆ। ਮੈਂ ਜਦੋਂ ਆ ਰਿਹਾ ਸੀ ਇੱਧਰੋਂ, ਹੁਣੇ ਉਹਨਾਂ ਦੀ ਗੱਡੀ ਗਈ, ਇੱਧਰੋਂ ਕਾਫਲਾ ਲੰਘ ਕੇ ਗਿਆ, ਉਹ ਕਈ ਸਕੂਲਾਂ 'ਚ ਜਾਣਗੇ ਨੰਗਲ ਤੱਕ, ਕਿਉਂਕਿ ਉਹਨਾਂ ਦਾ ਮਕਸਦ ਇੱਕ ਸੀ ਪੰਜਾਬ ਸਰਕਾਰ ਦਾ, ਅਗਰ ਤੁਹਾਡੀ ਐਜੂਕੇਸ਼ਨ ਠੀਕ ਹੈ।